ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਵੱਲੋਂ ਸ਼ੁਰੂ ਕੀਤੀ ਜਾ ਰਹੀ ਦੇਸ਼ ਦੀ ਨਿਵੇਕਲੀ ਔਰ ਪਹਿਲੀ ਵਾਰੀ ਕਿਸੇ ਪ੍ਰਦੇਸ਼ ਦੇ ਵਿੱਚ ਕੀਤੀ ਜਾ ਰਹੀ ਫੋਰਸ ਐਸਐਸਐਫ ਸੜਕ ਸੁਰੱਖਿਆ ਫੋਰਸ ਇੱਕ ਉਪਰਾਲਾ ਹੈਗਾ ਕਿ ਪੰਜਾਬ ਦੀਆਂ ਸੜਕਾਂ ਜਿਹੜੀਆਂ ਕਿ ਖੂਨੀ ਸੜਕਾਂ ਬਣ ਗਈਆਂ ਸੀਆਂ, ਉਹਨਾਂ ਤੇ ਅਜਾਈਂ ਖੂਨ ਨਾ ਡੁੱਲੇ, ਇਸ ਨੂੰ ਰੋਕਿਆ ਜਾ ਸਕੇ। ਇਸ ਦਾ ਇੱਕ ਕਾਰਨ ਸੀਗਾ ਕਿ ਜਿੱਥੇ ਐਕਸੀਡੈਂਟ ਹੁੰਦੇ ਸੀ ਉੱਥੇ ਕੋਈ ਟ੍ਰੈਫਿਕ ਦੀ ਡਿਪਲੋਇਮੈਂਟ ਹੀ ਨਹੀਂ ਸੀਗੀ। ਸਾਡੇ majority accident national and state highway ਦੇ ਉੱਤੇ ਹੁੰਦੇ ਨੇ, ਰੂਰਲ ਏਰੀਆਜ਼ ਦੇ ਵਿੱਚ ਹੁੰਦੇ ਨੇ, ਉੱਥੇ ਕਿਸੇ ਕਿਸਮ ਦੀ ਕੋਈ ਟ੍ਰੈਫਿਕ ਦੀ ਡਿਪਲੋਇਮੈਂਟ ਨਹੀਂ ਸੀਗੀ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਸ ਦੇ ਵਿੱਚ ਸਾਨੂੰ ਇੱਕ ਸੌ ਸੋਲਾਂ ਹਾਈਲੈਕਸ ਗੱਡੀਆਂ ਦਿੱਤੀਆਂ, ਜਿਨ੍ਹਾਂ ਦੇ ਵਿੱਚ ਅਸੀਂ ਤਿੰਨ ਤੋਂ ਚਾਰ ਮੁਲਾਜ਼ਮ ਬਿਠਾ ਕੇ ਹਰ ਇੱਕ ਤੀਹ ਕਿਲੋਮੀਟਰ ਦੇ ਉੱਤੇ ਇਹ ਗੱਡੀ ਉਪਲਬਧ ਹੋਏਗੀ ਔਰ ਇਹ ਗੱਡੀ ਦੇ ਵਿੱਚ ਹਰ ਇੱਕ ਕਿਸਮ ਦੀਆਂ ਮਾਡਰਨ ਏਡਸ ਹੈਗੀਆਂ ਨੇ ਔਰ ਇਹ ਗੱਡੀਆਂ ਕਨੈਕਟਡ ਹੋਣਗੀਆਂ ਔਰ ਕਨੈਕਟਡ ਗੱਡੀਆਂ ਦੇ ਵਿੱਚ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਇਮੀਡੀਏਟਲੀ ਇਹ ਮੌਕੇ ਤੇ ਪਹੁੰਚ ਕੇ ਰੈਸਕਿਊ ਕਰਨਗੀਆਂ, ਟਰਾਮਾ ਸੈਂਟਰ ਨਾਲ ਟਾਈ ਅਪ ਕਰਨਗੀਆਂ, ਐਂਬੂਲੈਂਸ ਨਾਲ ਟਾਈ ਅਪ ਕਰਨਗੀਆਂ। ਗੱਲ ਜਿੱਥੇ ਦੇਸ਼ ਦੇ ਵਿੱਚ ਗੋਲਡਨ ਆਵਰ ਦੀ ਹੁੰਦੀ ਸੀ, ਪਰ ਸਾਡੇ ਕੋਲੇ ਜੋ ਹੁਣ ਰਿਸੋਰਸ ਅਵੇਲੇਬਲ ਹੈਗੇ ਨੇ, ਇਹਨਾਂ ਰਿਸੋਰਸਿਸ ਦੇ ਥਰੂ ਅਸੀਂ ਪਲੈਟੀਨੀਅਮ ਮਿੰਟ ਦੀ ਗੱਲ ਕਰਾਂਗੇ। ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਅਸੀਂ ਐਕਸੀਡੈਂਟ ਦੀ ਸਾਈਟ ਤੇ ਬੰਦਿਆਂ ਨੂੰ ਰੈਸਕਿਊ ਕਰਾਂਗੇ। ਔਰ ਇੱਥੇ ਮੈਂ ਹੋਰ ਵੀ ਦੱਸਣਾ ਚਾਹਾਂਗਾ ਕਿ ਇਹ ਜਿਹੜੀਆਂ ਮਾਡਰਨ ਗੱਡੀਆਂ ਨੇ, ਪਹਿਲਾਂ ਆਪਾਂ ਕਦੇ ਵੀ ਇਹ ਨਹੀਂ ਸੀ ਕਿ punjab police ਦੇ ਵਿੱਚ ਕਦੇ ਡਰਾਈਵਰ ਫੀਮੇਲ ਡਰਾਈਵਰ ਨੂੰ ਯੂਜ਼ ਕੀਤਾ ਹੋਵੇ, ਪਰ ਜਿਸ ਤਰ੍ਹਾਂ ਆਪਾਂ ਨੇ ਕੱਲ ਪੰਜਾਬ ਦੀ ਜਿਹੜੀ ਟੈਬਲੂ ਸੀ ਉਹਦੇ ਚ ਮਾਈ ਭਾਗੋ ਦਾ ਦੱਸਿਆ, ਨੱਬੇ ਦੇ ਕਰੀਬ ਡਰਾਈਵਰ ਜਿਹੜੀਆਂ ਨੇ ਇਹਨਾਂ ਗੱਡੀਆਂ ਦੀਆਂ, ਉਹ ਸਾਡੀਆਂ ਜਿਹੜੀਆਂ ਮਹਿਲਾ ਫੋਰਸ ਹੈਗੀ ਆ ਐਸਐਸਐਫ, ਉਹਦੇ ਵਿੱਚੋਂ ਹੋਣ।
ਇਸ ਦਾ ਇੱਕ ਕਾਰਨ ਸੀਗਾ ਕਿ ਜਿੱਥੇ ਐਕਸੀਡੈਂਟ ਹੁੰਦੇ ਸੀ, ਉੱਥੇ ਕੋਈ ਟ੍ਰੈਫਿਕ ਦੀ ਡਿਪਲੋਇਮੈਂਟ ਹੀ ਨਹੀਂ ਸੀਗੀ। ਸਾਡੇ majority accident national and state highway ਦੇ ਉੱਤੇ ਹੁੰਦੇ ਨੇ, ਰੂਰਲ ਏਰੀਆਜ਼ ਦੇ ਵਿੱਚ ਹੁੰਦੇ ਨੇ, ਉੱਥੇ ਕਿਸੇ ਕਿਸਮ ਦੀ ਕੋਈ ਟ੍ਰੈਫਿਕ ਦੀ ਡਿਪਲੋਇਮੈਂਟ ਨਹੀਂ ਸੀਗੀ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਸ ਦੇ ਵਿੱਚ ਸਾਨੂੰ ਇੱਕ ਸੌ ਸੋਲਾਂ ਹਾਈਲੈਕਸ ਗੱਡੀਆਂ ਦਿੱਤੀਆਂ, ਜਿਨ੍ਹਾਂ ਦੇ ਵਿੱਚ ਅਸੀਂ ਤਿੰਨ ਤੋਂ ਚਾਰ ਮੁਲਾਜ਼ਮ ਬਿਠਾ ਕੇ ਹਰ ਇੱਕ ਤੀਹ ਕਿਲੋਮੀਟਰ ਦੇ ਉੱਤੇ ਇਹ ਗੱਡੀ ਉਪਲਬਧ ਹੋਏਗੀ ਔਰ ਇਹ ਗੱਡੀ ਦੇ ਵਿੱਚ ਹਰ ਇੱਕ ਕਿਸਮ ਦੀਆਂ ਮਾਡਰਨ ਏਡਸ ਹੈਗੀਆਂ ਨੇ ਔਰ ਇਹ ਗੱਡੀਆਂ ਕਨੈਕਟਡ ਹੋਣਗੀਆਂ ਔਰ ਕਨੈਕਟਡ ਗੱਡੀਆਂ ਦੇ ਵਿੱਚ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਇਮੀਡੀਏਟਲੀ ਇਹ ਮੌਕੇ ਤੇ ਪਹੁੰਚ ਕੇ ਰੈਸਕਿਊ ਕਰਨਗੀਆਂ, ਟਰਾਮਾ ਸੈਂਟਰ ਨਾਲ ਟਾਈ ਅਪ ਕਰਨਗੀਆਂ, ਐਂਬੂਲੈਂਸ ਨਾਲ ਟਾਈ ਅਪ ਕਰਨਗੀਆਂ। ਗੱਲ ਜਿੱਥੇ ਦੇਸ਼ ਦੇ ਵਿੱਚ ਗੋਲਡਨ ਆਵਰ ਦੀ ਹੁੰਦੀ ਸੀ, ਪਰ ਸਾਡੇ ਕੋਲੇ ਜੋ ਹੁਣ ਰਿਸੋਰਸ ਅਵੇਲੇਬਲ ਹੈਗੇ ਨੇ, ਇਹਨਾਂ ਰਿਸੋਰਸਿਸ ਦੇ ਥਰੂ ਅਸੀਂ ਪਲੈਟੀਨੀਅਮ ਮਿੰਟ ਦੀ ਗੱਲ ਕਰਾਂਗੇ। ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਅਸੀਂ ਐਕਸੀਡੈਂਟ ਦੀ ਸਾਈਟ ਤੇ ਬੰਦਿਆਂ ਨੂੰ ਰੈਸਕਿਊ ਕਰਾਂਗੇ। ਔਰ ਇੱਥੇ ਮੈਂ ਹੋਰ ਵੀ ਦੱਸਣਾ ਚਾਹਾਂਗਾ ਕਿ ਇਹ ਜਿਹੜੀਆਂ ਮਾਡਰਨ ਗੱਡੀਆਂ ਨੇ, ਪਹਿਲਾਂ ਆਪਾਂ ਕਦੇ ਵੀ ਇਹ ਨਹੀਂ ਸੀ ਕਿ punjab police ਦੇ ਵਿੱਚ ਕਦੇ ਡਰਾਈਵਰ ਫੀਮੇਲ ਡਰਾਈਵਰ ਨੂੰ ਯੂਜ਼ ਕੀਤਾ ਹੋਵੇ, ਪਰ ਜਿਸ ਤਰ੍ਹਾਂ ਆਪਾਂ ਨੇ ਕੱਲ ਪੰਜਾਬ ਦੀ ਜਿਹੜੀ ਟੈਬਲੂ ਸੀ, ਉਹਦੇ ਚ ਮਾਈ ਭਾਗੋ ਦਾ ਦੱਸਿਆ, ਨੱਬੇ ਦੇ ਕਰੀਬ ਡਰਾਈਵਰ ਜਿਹੜੀਆਂ ਨੇ ਇਹਨਾਂ ਗੱਡੀਆਂ ਦੀਆਂ, ਉਹ ਸਾਡੀਆਂ ਜਿਹੜੀਆਂ ਮਹਿਲਾ ਫੋਰਸ ਹੈਗੀ ਆ ਐਸਐਸਐਫ, ਉਹਦੇ ਵਿੱਚੋਂ ਹੋਣਗੀਆਂ। ਇਸ ਆਊਟਰੀਚ ਨਾਲ, ਇਹਨਾਂ ਗੱਡੀਆਂ ਦੀ ਡਿਪਲੋਇਮੈਂਟ ਨਾਲ ਐਕਸੀਡੈਂਟ ਹੀ ਨਹੀਂ ਘੱਟ ਹੋਣਗੇ, ਇੱਕ ਕਮਿਊਨਿਟੀ ਨਾਲ ਵੀ ਆਊਟਰੀਚ ਬਣੇਗੀ, ਕਿਉਂਕਿ ਜਦੋਂ ਪੁਲਿਸ ਸੜਕਾਂ ਤੇ ਮੁਹੱਈਆ ਹੋਏਗੀ, ਵਪਾਰੀ ਵਰਗ ਦਾ ਕੌਨਫੀਡੈਂਸ ਵਧੇਗਾ, ਉਹਨਾਂ ਦੀ ਮੂਵਮੈਂਟ ਵੀ ਇੰਪਰੂਵ ਹੋਏਗੀ। ਇੱਥੇ ਇਸ ਸਕੀਮ ਨੂੰ ਰਿਕਾਰਡ ਸਮੇਂ ਦੇ ਵਿੱਚ ਇੰਪਲੀਮੈਂਟ ਕਰਨ ਲਈ ਮੈਂ ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦਾ ਵੀ ਧੰਨਵਾਦ ਕਰਾਂਗਾ, ਕਿਉਂਕਿ ਇਸ ਸਕੀਮ ਨੂੰ ਜਦੋਂ ਵੀ ਅਸੀਂ ਇੰਪਲੀਮੈਂਟ ਕਰਦੇ ਸੀ ਤੇ ਕਿਉਂਕਿ ਇਹ ਨਵੀਂ ਸਕੀਮ ਸੀ, ਇਹਦੇ 'ਚ ਕਈ ਪ੍ਰੋਬਲਮਾਂ ਸਾਨੂੰ ਆ ਰਹੀਆਂ ਸੀ ਨਵੀਂ ਸਕੀਮ, ਉਹਨਾਂ ਨੇ ਹਰ ਇੱਕ ਚੀਜ਼ ਨੂੰ ਪ੍ਰਾਇੋਰਟੀ ਤੇ ਸਾਡੇ ਲਈ ਹੱਲ ਕਰਕੇ ਦਿੱਤਾ। ਕੁਝ ਸਾਜੋ ਸਮਾਨ ਜਿਹੜਾ ਕਿ ਅਸੀਂ ਇਹਨਾਂ ਗੱਡੀਆਂ ਚ ਲਾ ਰਹੇ ਹਾਂ, ਜਿਸ ਦਾ ਬਾਡੀ ਕੱਟ, ਉਹ ਬਾਹਰੋਂ ਮੰਗਾ ਰਹੇ ਹਾਂ ਸਰ, ਉਹਦੇ ਲਈ ਵੀ ਸ਼੍ਰੀ ਗੌਰਵ ਯਾਦਵ ਜੀ ਨੇ ਸਾਡੀ ਬਹੁਤ ਮਦਦ ਕੀਤੀ।
ਇਹਨਾਂ ਸ਼ਬਦਾਂ ਨਾਲ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਸਾਨੂੰ ਸਾਡੇ ਤੇ ਭਰੋਸਾ ਜਤਾਇਆ, ਔਰ ਮੈਂ ਉਮੀਦ ਕਰਦਾ ਕਿ ਅਸੀਂ ਇਸ ਗੁਰੂ ਦੀ ਕਿਰਪਾ ਨਾਲ ਇਸ ਭਰੋਸੇ ਤੇ ਪੂਰੇ ਉਤਰਾਂਗੇ ਤੇ ਅਸੀਂ ਪੰਜਾਬ 'ਚ ਐਕਸੀਡੈਂਟ ਰੇਟ ਨੂੰ ਘੱਟ ਕਰਾਂਗੇ। ਧੰਨਵਾਦ, ਜੈ ਹਿੰਦ।